ਸਾਬਕਾ ਵਿਧਾਇਕ ਦੀ ਬੇਟੀ ਨੇ ਕੀਤੀ ਆਤਮ ਹੱਤਿਆ, ਘਰ ਦੇ ਵਿੱਚ ਦੌੜ ਗਈ ਹੈ ਸੋਗ ਦੀ ਲਹਿਰ। ਪਰਿਵਾਰ ਦੇ ਵਿੱਚ ਹੈ ਇਹ ਤੀਜੀ ਸ਼ੱਕੀ ਮੌਤ ਤੇ ਹੁਣ ਪੁਲਿਸ ਕਰ ਰਹੀ ਹੈ ਜਾਂਚ ਪੜਤਾਲ। ਜੀ ਹਾਂ, ਇਹ ਖਬਰ ਛੱਤੀਸਗੜ੍ਹ ਦੇ ਦਾਂਤੇਵਾੜਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਸਾਬਕਾ ਵਿਧਾਇਕ ਦੀ ਬੇਟੀ ਨੇ ਆਤਮ ਹੱਤਿਆ ਕਰ ਲਈ ਹੈ। ਘਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਰਿਵਾਰ ਦੇ ਵਿੱਚ ਹੋਈ ਇਹ ਤੀਜੀ ਸ਼ੱਕੀ ਮੌਤ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਦੱਸ ਦਈਏ ਕਿ ਭਾਜਪਾ ਦੇ ਸਾਬਕਾ ਵਿਧਾਇਕ ਭੀਮਾ ਮਾਂਡਵੀ ਹੋਰਾਂ ਦੀ ਬੇਟੀ ਦੀਪਾ ਨੇ ਹੋਸਟਲ ਦੇ ਵਿੱਚ ਖੁਦਕੁਸ਼ੀ ਕਰ ਲਈ ਹੈ। ਜਦੋਂ ਇਹ ਖਬਰ ਪਰਿਵਾਰ ਨੂੰ ਪਹੁੰਚੀ ਤਾਂ ਘਰ ਦੇ ਵਿੱਚ ਦੁੱਖ ਛਾ ਗਿਆ, ਸੋਗ ਦੀ ਲਹਿਰ ਦੌੜ ਗਈ ਤੇ ਪਰਿਵਾਰ ਹੁਣ ਉਸ ਥਾਂ ਵੱਲ ਜਾ ਰਿਹਾ ਹੈ ਜਿੱਥੇ ਕਿ ਉਹਨਾਂ ਦੀ ਬੇਟੀ ਨੇ ਖੁਦਕੁਸ਼ੀ ਕੀਤੀ ਹੈ। ਦੱਸ ਦਈਏ ਕਿ ਭੀਮਾ ਮਾਂਡਵੀ ਹੋਰਾਂ ਦੀ ਬੇਟੀ ਦੀਪਾ ਦੇਹਰਾਦੂਨ ਦੇ ਵਿੱਚ ਫਿਜ਼ੀਓਥੈਰੇਪਿਸਟ ਦੀ ਪੜ੍ਹਾਈ ਕਰ ਰਹੀ ਸੀ, ਨਾਲ ਹੀ ਮੁਕਾਬਲੇ ਦੀ ਪ੍ਰੀਖਿਆ ਦੀ ਵੀ ਤਿਆਰੀ ਕਰ ਰਹੀ ਸੀ ਤੇ ਇਸ ਦੌਰਾਨ ਹੀ ਉਸਨੇ ਆਤਮ ਹੱਤਿਆ ਕਰ ਲਈ ਹੈ, ਜਿਸ ਦੇ ਨਾਲ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਦੱਸ ਦਈਏ ਕਿ ਦੀਪਾ ਹੋਰਾਂ ਦੀ ਮਾਤਾ ਓਜਸਵੀ ਭੀਮਾ ਮਾਂਡਵੀ ਮਹਿਲਾ ਕਮਿਸ਼ਨ ਦੀ ਮੈਂਬਰ ਵੀ ਹੈ ਤੇ ਇਸ ਦੌਰਾਨ ਜਦੋਂ ਉਹਨਾਂ ਨੂੰ ਇਹ ਖਬਰ ਪਹੁੰਚੀ ਕਿ ਉਹਨਾਂ ਦੀ ਬੇਟੀ ਨੇ ਖੁਦਕੁਸ਼ੀ ਕਰ ਲਈ ਹੈ, ਸੁਸਾਈਡ ਕਰ ਲਿਆ ਹੈ, ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਹੁਣ ਪਰਿਵਾਰ ਦਾਂਤੇਵਾੜਾ ਤੋਂ ਦੇਹਰਾਦੂਨ ਦੇ ਵੱਲ ਰਵਾਨਾ ਹੋ ਗਿਆ। ਦੱਸ ਦਈਏ ਕਿ ਪੁਲਿਸ ਨੇ ਦੀਪਾ ਦੀ ਮ੍ਰਿਤਕ ਦੇਹ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਪੋਸਟਮਾਰਟਮ ਹੋਣ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ। ਦੱਸ ਦਈਏ ਕਿ ਇੱਥੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਭੀਮਾ ਮਾਂਡਵੀ ਹੋਰਾਂ ਦੇ ਪਰਿਵਾਰ ਦੇ ਵਿੱਚ ਹੋਈ ਇਹ ਤੀਜੀ ਸ਼ੱਕੀ ਮੌਤ ਹੈ, ਜਿਸ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਹੋ ਰਹੀਆਂ ਨੇ। ਇਸ ਤੋਂ ਪਹਿਲਾਂ ਦੱਸ ਦਈਏ ਕਿ ਭੀਮਾ ਮਾਂਡਵੀ ਹੋਰਾਂ ਦੀ ਵੀ ਮੌਤ ਹੋ ਗਈ ਸੀ ਇੱਕ ਨਕਸਲੀ ਹਮਲੇ ਦੇ ਦੌਰਾਨ ਦੋ ਹਜ਼ਾਰ ਉੱਨੀ ਦੇ ਵਿੱਚ, ਜਦੋਂ ਉਹ ਲੋਕ ਸਭਾ ਦਾ ਚੋਣਾਂ ਜਿਹੜੀਆਂ ਹੋਣੀਆਂ ਸਨ ਉਸ ਦੇ ਸਬੰਧ ਦੇ ਵਿੱਚ ਪ੍ਰਚਾਰ ਕਰ ਰਹੇ ਸਨ। ਉਹਨਾਂ ਦੀ ਵੀ ਮੌਤ ਸ਼ੱਕੀ ਦੱਸੀ ਜਾ ਰਹੀ ਸੀ। ਜਿਸ ਵੇਲੇ ਉਹ ਜਿੰਦਾ ਸਨ ਤਾਂ ਉਹਨਾਂ ਦੀ ਵੱਡੀ ਬੇਟੀ ਦੀ ਵੀ ਮੌਤ ਹੋਈ ਸੀ, ਉਹ ਵੀ ਗਰਲਸ ਹੋਸਟਲ ਦੀ ਛੱਤ ਤੋਂ ਡਿੱਗ ਪਏ ਸਨ, ਜਿਸ ਦੌਰਾਨ ਉਸ ਦੀ ਵੀ ਮੌਤ ਹੋ ਗਈ ਸੀ। ਉਸ ਮੌਤ ਨੂੰ ਵੀ ਸ਼ੱਕੀ ਤੌਰ ਤੇ ਦੇਖਿਆ ਜਾਂਦਾ ਸੀ ਤੇ ਹੁਣ ਉਹਨਾਂ ਦੀ ਛੋਟੀ ਬੇਟੀ ਦੀਪਾ ਦੀ ਵੀ ਮੌਤ ਹੋ ਗਈ ਹੈ, ਉਸਨੇ ਵੀ ਸੁਸਾਈਡ ਕਰ ਲਿਆ। ਹੁਣ ਇਹ ਤਿੰਨੋਂ ਮੌਤਾਂ ਸ਼ੱਕ ਦੇ ਦਾਇਰੇ ਦੇ ਵਿੱਚ ਨੇ, ਕਿ ਇਹ ਕਤਲਕਾਂਡ ਨੇ ਜਾਂ ਫਿਰ ਕੁਝ ਹੋਰ ਕਾਰਨ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ। ਦੱਸ ਦਈਏ ਕਿ ਪੁਲਿਸ ਨੇ ਜਿਹੜੀ ਗਰਲਸ ਹੋਸਟਲ ਹੈ ਜਿੱਥੇ ਉਹਨਾਂ ਦੀ ਬੇਟੀ ਦੀਪਾ ਰਹਿੰਦੀ ਸੀ, ਉੱਥੋਂ ਦੀ ਜਿਹੜੀ ਵਾਰਡਨ ਹੈ ਤੇ ਹੋਰ ਲੜਕੀਆਂ ਜਿਹੜੀਆਂ ਆਸ-ਪਾਸ ਦੇ ਕਮਰਿਆਂ ਦੇ ਵਿੱਚ ਰਹਿੰਦੀਆਂ ਸਨ, ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਅਜਿਹਾ ਕੁਝ ਹੋਇਆ ਸੀ ਜਿਸ ਦੇ ਨਾਲ ਉਸ ਨੂੰ ਕੋਈ ਸਟ੍ਰੈਸ ਆਇਆ ਜਾਂ ਕੁਝ ਹੋਰ ਹੋਇਆ। ਇਸ ਦੇ ਬਾਰੇ ਪੁਲਿਸ ਅਜੇ ਜਾਂਚ ਪੜਤਾਲ ਕਰ ਰਹੀ ਹੈ।
ਦੱਸ ਦਈਏ ਕਿ ਅ, ਦੀਪਾ ਇੱਕ ਕਾਫੀ ਵਧੀਆ ਲੜਕੀ ਸੀ ਤੇ ਸਰਗਰਮ ਵੀ ਸੀ। ਜਿਸ ਵੇਲੇ ਭੀਮਾ ਮਾਂਡਵੀ ਹੋਰਾਂ ਦੀ ਮੌਤ ਹੋਈ ਸੀ ਤਾਂ ਉਸ ਤੋਂ ਬਾਅਦ ਉਸਨੇ ਹੀ ਅਹੁਦਾ ਸੰਭਾਲਿਆ ਸੀ ਤੇ ਨਾਲ ਹੀ ਉਸਨੇ ਭਾਜਪਾ ਹਾਈ ਕਮਾਂਡ ਨੂੰ ਵੀਡੀਓ ਦੇ ਰਾਹੀਂ ਦਿਲ ਖਿੱਚਵੀਂ ਅਪੀਲ ਵੀ ਕੀਤੀ ਸੀ। ਇਸ ਵੇਲੇ ਉਹ ਕਾਫੀ ਨਜ਼ਰਾਂ ਦੇ ਵਿੱਚ ਆਈ ਸੀ ਤੇ ਕਾਫੀ ਮੀਡੀਆ ਦੇ ਵਿੱਚ ਵੀ ਆਈ ਸੀ, ਪਰੰਤੂ ਹੁਣ ਅਜਿਹਾ ਕੀ ਹੋਇਆ ਕਿ ਉਸਨੇ ਆਤਮ ਹੱਤਿਆ ਕਰ ਲਈ ਹੈ, ਇਸ ਦੇ ਕਾਰਨਾਂ ਦਾ ਅਜੇ ਤੱਕ ਕੁਝ ਵੀ ਨਹੀਂ ਪਤਾ ਲੱਗ ਸਕਿਆ, ਪਰੰਤੂ ਪੁਲਿਸ ਇਸ ਮਾਮਲੇ ਦੇ ਵਿੱਚ ਅ, ਬਰੀਕੀ ਦੇ ਨਾਲ ਜਾਂਚ ਪੜਤਾਲ ਕਰ ਰਹੀ ਹੈ। ਫਿਲਹਾਲ ਦੀ ਘੜੀ ਦੇ ਵਿੱਚ ਅ, ਦੀਪਾ ਦੀ ਜਿਹੜੀ ਮ੍ਰਿਤਕ ਦੇਹ ਹੈ, ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਈ ਹੈ ਤੇ ਪੋਸਟਮਾਰਟਮ ਹੋਣ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ।